ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਮ ਦੇ ਰਾਖੇ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਲਈ ਸਭ ਤੋਂ ਪਿਆਰੀ ਚੀਜ਼ ਧਰਮ ਸੀ ਉਹਨਾਂ ਆਪਣੇ ਸਿੱਖਾਂ ਤੇ ਹੋਰ ਮਿਲਣ ਵਾਲਿਆਂ ਨੂੰ ਧਰਮ ਲਈ ਮਰਨ ਮੇਟਨ ਦੀ ਹੀ ਸਿੱਖਿਆ ਦਿੱਤੀ ਜ਼ੁਲਮ ਸਹਾਰਣ ਦੀ ਥਾਂ ਜ਼ਾਲਮ ਦਾ ਡਟ ਕੇ ਟੱਕਰਾ ਕਰਨ ਲਈ ਕਿਹਾ ਜ਼ੁਲਮ ਦਾ ਟੱਕਰਾ ਕਰਨ ਵਿੱਚ ਹੀ ਧਰਮ ਦਾ ਬਚਾਓ ਹੈ ਧਰਮ ਦੇ ਬਚਾਉਣ ਵਿੱਚ ਹੀ ਅਸਲੀ ਆਨੰਦ ਮਾਣਿਆ ਜਾ ਸਕਦਾ ਹੈ ਆਪਾ ਵਾਰਣ ਤੋਂ ਬਿਨਾਂ ਕੋਈ ਚ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ 1674 ਈਸਵੀ ਵਿੱਚ ਕਸ਼ਮੀਰ ਦੇ ਗਵਰਨਰ ਨੇ ਔਰੰਗਜੇਬ ਦੇ ਹੁਕਮ ਨਾਲ ਹਿੰਦੂਆਂ ਨੂੰ ਧੱਕੇਜੋਰੀ ਨਾਲ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ ਨਾ ਨੁਕਰ ਕਰਨ ਵਾਲੇ ਨੂੰ ਦੁੱਖ ਤਕਲੀਫ ਤਸੀਹੇ ਦਿੱਤੇ ਜਾਂਦੇ ਸ਼ੇਰ ਅਫਗਾਨ ਖਾਨ ਗਵਰਨਰ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਗਰੀਬ ਤੇ ਕਮਜ਼ੋਰ ਹਿੰਦੂ ਮੁਸਲਮਾਨ ਬਣਨ ਲੱਗ ਪਏ ਜਦੋਂ ਕਸ਼ਮੀਰ ਦੇ ਬ੍ਰਾਹਮਣਾਂ ਨੂੰ ਧਰਮ ਬਚਾਉਣ ਦਾ ਕੋਈ ਹੋਰ ਰਾਹ ਨਾ ਨਜ਼ਰ ਆਇਆ ਤਾਂ ਉਹਨਾਂ ਨੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਹੇਠ ਗੁਰੂ ਤੇਗ ਬਹਾਦਰ ਜੀ ਪਾਸ ਆਨੰਦਪੁਰ ਆਫਰਿਆਦ ਕੀਤੀ ਪੰਡਿਤ ਕਿਰਪਾ ਰਾਮ ਗੁਰੂ ਜੀ ਦੇ ਸਹਿਬਜ਼ਾਦੇ ਨੂੰ ਕਿਸੇ ਸਮੇਂ ਸੰਸਕ੍ਰਿਤ ਦੀ ਵਿਦਿਆ ਦਿਂਦਾ ਰਿਹਾ ਸੀ ਇਸ ਲਈ ਉਸ ਨੂੰ ਗੁਰੂ ਤੇਗ ਬਹਾਦਰ ਜੀ ਬਾਵਤ ਪੂਰੀ ਜਾਣਕਾਰੀ ਸੀ ਗੁਰੂ ਤੇਗ ਬਹਾਦਰ ਜੀ ਨੇ ਫਰਿਆਦੀਆਂ ਦੀ ਪੁਕਾਰ ਸੁਣ ਕੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਸਾਰਿਆਂ ਦਾ ਧਰਮ ਬਚ ਸਕਦਾ ਹੈ ਜੇ ਕੋਈ ਮਹਾਪੁਰਸ਼ ਇਸ ਦੇ ਬਚਾਓ ਲਈ ਆਪਣਾ ਸੀਸ ਦੇਣ ਲਈ ਤਿਆਰ ਹੋਵੇ ਉਸ ਸਮੇਂ ਸਹਿਬਜ਼ਾਦਾ ਗੋਬਿੰਦ ਰਾਏ ਜੀ ਦਰਬਾਰ ਵਿੱਚ ਹਾਜ਼ਰ ਸਨ ਸਾਰੇ ਪਾਸੇ ਚੁੱਪਚਾਪ ਛਾਇ ਦੇ ਕੇ ਸਹਬਜ਼ਾਦੇ ਨੇ ਬੇਨਤੀ ਕੀਤੀ ਪਿਤਾ ਜੀ ਮੈਨੂੰ ਤਾਂ ਆਪ ਨਾਲੋਂ ਹੋਰ ਕੋਈ ਵੱਡਾ ਮਹਾਪੁਰਖ ਨਜ਼ਰ ਨਹੀਂ ਆਉਂਦਾ ਜਿਸ ਦੇ ਹਿਰਦੇ ਅੰਦਰ ਆਮ ਜਨਤਾ ਦੀ ਦੁੱਖ ਤਕਲੀਫ ਦਾ ਦਰਦ ਹੋਵੇ ਤੇ ਜਿਹੜਾ ਦੁੱਖ ਦੂਰ ਕਰਨ ਲਈ ਧਰਮ ਦੀ ਖਾਤਰ ਆਪਣਾ ਆਪ ਵਾਰਨ ਲਈ ਤਿਆਰ ਹੋਵੇ ਸਹਿਮਜਾ ਦੇ ਦੀ ਇਸ ਤਰ੍ਹਾਂ ਦੀ ਸਲਾਹ ਦੇਣ ਉੱਪਰ ਗੁਰੂ ਜੀ ਨੂੰ ਯਕੀਨ ਹੋ ਗਿਆ ਕਿ ਗੋਵਿੰਦ ਰਾਏ ਗੁਰੂ ਨਾਨਕ ਦੀ ਗੱਦੀ ਦੀ ਅਗਵਾਈ ਕਰਨ ਦੇ ਯੋਗ ਸੀ। ਉਹਨਾਂ ਨੇ ਫਰਿਆਦੀ ਨੂੰ ਕਿਹਾ ਤੁਸੀਂ ਕਸ਼ਮੀਰ ਵਾਪਸ ਚਲੇ ਜਾਓ ਅਤੇ ਗਵਰਨਰ ਨੂੰ ਕਹਿ ਦਿਓ ਕਿ ਗੁਰੂ ਤੇਗ ਬਹਾਦਰ ਜੀ ਸਾਡੇ ਧਰਮ ਦੇ ਆਗੂ ਹਨ। ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਓ। ਤਾਂ ਸਾਰੇ ਉਹਨਾਂ ਦੇ ਪਿੱਛੇ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਪਹੁੰਚਣ ਉੱਪਰ ਗੁਰੂ ਦੀ ਗ੍ਰਿਫਤਾਰੀ ਲਈ ਅਨੰਦਪੁਰ ਵਿੱਚ ਸਿਪਾਈ ਭੇਜ ਦਿੱਤੇ ਸਿਪਾਈਆਂ ਦੇ ਪੁੱਜਣ ਤੋਂ ਪਹਿਲਾਂ ਹੀ ਗੁਰੂ ਜੀ ਨੇ ਦਿੱਲੀ ਵੱਲ ਦੀ ਯਾਤਰਾ ਸ਼ੁਰੂ ਕਰ ਦਿੱਤੀ ਸੀ ਤਾਂ ਜੋ ਉਹ ਰਸਤੇ ਦੀਆਂ ਸੰਗਤਾਂ ਨੂੰ ਇਸ ਨੂੰ ਜੀ ਅਤਿਆਚਾਰ ਬਾਰੇ ਜਾਣੂ ਕਰਵਾ ਸਕਣ ਆਗਰੇ ਪਹੁੰਚਣ ਉੱਪਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆ ਕੇ ਕੈਦ ਕਰ ਦਿੱਤਾ ਗਿਆ ਗੱਲਬਾਤ ਰਾਹੀਂ ਗੁਰੂ ਜੀ ਨੇ ਉਹਨਾਂ ਨਾਲ ਆਏ ਸਿੱਖਾਂ ਨੇ ਮੁਸਲਮਾਨ ਬਣਨਾ ਕਬੂਲ ਨਾ ਕੀਤਾ ਗੁਰੂ ਜੀ ਨੂੰ ਡਰਾਉਣ ਲਈ ਉਹਨਾਂ ਨੇ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਫੇਰ ਵੀ ਗੁਰੂ ਜੀ ਨੇ ਮੁਸਲਮਾਨ ਬਣਨਾ ਨਾ ਮੰਨਿਆ ਅਤੇ 11 ਨਵੰਬਰ 1675 ਨੂੰ ਗੁਰੂ ਤੇਗ ਬਹਾਦਰ ਜੀ ਸ਼ਹੀਦ ਕਰ ਦਿੱਤੇ ਗਏ ਗੁਰੂ ਜੀ ਦੀ ਸ਼ਹੀਦੀ ਪਿੱਛੋਂ ਔਰੰਗਜ਼ੇਬ ਨੂੰ ਯਕੀਨ ਹੋ ਗਿਆ ਕਿ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਨਹੀਂ ਬਣਾਇਆ ਜਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ